ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭ ਦੇ ਨਾਲ ਇੱਕ ਜ਼ਰੂਰੀ ਅਤੇ ਨਵੀਂ ਜਾਣਕਾਰੀ ਸਾਂਝੀ ਕਰਨ ਲੱਗਾ, ਜਿਹਦੇ ਨਾਲ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਫਾਇਦਾ ਹੋਣ ਵਾਲਾ। ਆਪਾਂ ਹਮੇਸ਼ਾ ਹੀ ਇਸ ਚੈਨਲ ਤੇ ਉਹ ਜਾਣਕਾਰੀਆਂ ਸ਼ੇਅਰ ਕਰੀਦੀਆਂ ਨੇ ਜਿਹਦੇ ਨਾਲ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਬੇਰੁਜ਼ਗਾਰ ਨੂੰ, ਕਿਸੇ ਸਾਬਕਾ ਫੌਜੀ ਵੀਰ ਨੂੰ ਜਿਹਨੂੰ ਨੌਕਰੀ ਦੀ ਜ਼ਰੂਰਤ ਹੈ, ਉਹਨੂੰ ਸਹੀ ਜਾਣਕਾਰੀ ਮਿਲ ਸਕੇ ਤੇ ਉਹ ਆਪਣੀ ਯੋਗਤਾ ਦੇ ਹਿਸਾਬ ਨਾਲ ਨੌਕਰੀ ਪ੍ਰਾਪਤ ਕਰ ਸਕੇ। ਅੱਜ ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਾ, ਪੰਜਾਬ ਦੇ ਦੋ ਜ਼ਿਲ੍ਹਿਆਂ ਦੇ ਵਿੱਚ security ਗਾਰਡ, security ਸੁਪਰਵਾਈਜ਼ਰ ਅਤੇ ਕੰਪਿਊਟਰ ਮੈਨੇਜਰ ਦੀਆਂ ਜਿਹੜੀਆਂ ਪੋਸਟਾਂ, ਗਨਮੈਨ ਦੀਆਂ ਪੋਸਟਾਂ ਉਹ ਆਈਆਂ ਨੇ। ਉਹ ਕਿੱਥੇ ਕਿੱਥੇ ਤੁਹਾਡੀ ਨੌਕਰੀ ਰਹਿਣ ਵਾਲੀ ਹੈ, ਕਿਵੇਂ ਤੁਸੀਂ ਅਪਲਾਈ ਕਰਨਾ, ਕੀ ਇਹਦੇ ਵਿੱਚ ਤੁਹਾਡੀ ਯੋਗਤਾ ਹੈ, ਕਿੰਨੀ ਤਨਖਾਹ ਰਹਿਣ ਵਾਲੀ ਹੈ ਤੇ ਕਿੱਥੇ ਤੁਹਾਡੀ ਜਿਹੜੀ ਡਿਊਟੀ ਰਹੇਗੀ, ਕਿੰਨਾ ਚਿਰ ਤੁਹਾਡੀ ਡਿਊਟੀ ਰਹਿਣੀ ਹੈ, ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਬੈਲ ਆਈਕਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹੋਰ ਨਵੀਆਂ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਔਰ ਜੇ ਵੀਡੀਓ ਚੰਗੀ ਲੱਗਦੀ ਹੈ, ਮੇਰਾ ਉਪਰਾਲਾ ਤੁਹਾਨੂੰ ਚੰਗਾ ਲੱਗਦਾ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਆਪਣੇ ਸੁਝਾਅ ਵੀ ਦਿਆ ਕਰੋ, ਜੋ ਵੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਜੋ ਕੁਝ ਸਿੱਖਣਾ ਸਮਝਣਾ ਚਾਹੁੰਦੇ ਹੋ। ਸੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਜਾਣਕਾਰੀ ਤੁਹਾਡੇ ਨਾਲ। ਜਿਹੜੇ ਵੀ ਸਾਬਕਾ ਫੌਜੀ ਵੀਰ ਨੇ, ਜਦੋਂ ਤੋਂ ਫੌਜ ਵਿੱਚ ਨੌਕਰੀ ਕਰਦੇ ਨੇ, ਉਹਨਾਂ ਦੀ ਤਨਖਾਹ ਠੀਕ ਠਾਕ ਹੁੰਦੀ ਹੈ, ਗੁਜ਼ਾਰਾ ਚੱਲਦਾ ਹੈ। ਕਈਆਂ ਨੂੰ ਮਜਬੂਰੀ ਵਸ ਪੈਨਸ਼ਨ ਆਉਣਾ ਪੈ ਜਾਂਦਾ ਜਾਂ ਜਿਹੜੀ ਨੌਕਰੀ ਕਰਕੇ ਪੂਰੀ ਪੈਨਸ਼ਨ ਆਉਂਦੇ ਨੇ। ਸਿਵਲ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਹੈ, ਪੈਨਸ਼ਨ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਤੇ ਸਾਰੇ ਸਾਬਕਾ ਫੌਜੀ ਵੀਰਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਪੈਨਸ਼ਨ ਆਉਣ ਤੋਂ ਦੋ ਚਾਰ ਮਹੀਨੇ ਬਾਅਦ ਉਹਨਾਂ ਨੂੰ ਕੋਈ ਘਰ ਦੇ ਨੇੜੇ ਵਧੀਆ ਨੌਕਰੀ ਮਿਲ ਜਾਵੇ। ਸਰਕਾਰੀ ਨੌਕਰੀ ਵਾਸਤੇ ਬਹੁਤ ਵੀਰ ਤਿਆਰੀ ਕਰਦੇ ਨੇ, ਕਾਮਯਾਬ ਵੀ ਹੋ ਜਾਂਦੇ ਨੇ, ਪਰ ਬਹੁਤੇ ਪੜ੍ਹਾਈ ਤੋਂ ਕੰਨੀ ਕਤਰਾਉਂਦੇ ਨੇ, ਸੋਚਦੇ ਨੇ ਕਿ ਜਿਹੜੀ ਸਾਡੀ ਫੌਜ ਦੀ ਨੌਕਰੀ ਉਹਦੇ ਤਜਰਬੇ ਦੇ ਹਿਸਾਬ ਨਾਲ ਸਾਨੂੰ ਕੋਈ ਨੌਕਰੀ ਮਿਲ ਜਾਵੇ, ਤੇ ਉਹਦੇ ਵਾਸਤੇ ਸਿਰਫ security guard, security supervisor, gunman ਦੀ ਨੌਕਰੀ ਜਿਹੜੀ ਬਚਦੀ ਹੈ। ਔਰ ਇਹ ਵੀ ਨੌਕਰੀ ਕੋਈ ਮਾੜੀ ਨਹੀਂ। ਬੜੇ ਸਾਬਕਾ ਫੌਜੀ ਵੀਰ ਬੈਂਕਾਂ ਦੇ ਵਿੱਚ ਗਨਮੈਨ ਲੱਗਦੇ ਨੇ, ਫਿਰ ਉਹ ਇੰਨਾ ਮਿਹਨਤ ਨਾਲ ਕੰਮ ਕਰਦੇ ਨੇ ਕਿ ਬੈਂਕ ਦਾ ਸਟਾਫ, ਬੈਂਕ ਮੈਨੇਜਰ ਉਹਨਾਂ ਨੂੰ ਹੌਲੀ ਹੌਲੀ ਕਲਰਕ, ਕੈਸ਼ੀਅਰ, ਇੱਥੋਂ ਤੱਕ ਕਿ ਗਨਮੈਨ ਲੱਗਣ ਵਾਲੇ ਬੈਂਕਾਂ ਵਿੱਚ ਅੱਜ ਬ੍ਰਾਂਚ ਮੈਨੇਜਰ ਬਣੇ ਹੋਏ ਨੇ। ਸੋ ਤੁਸੀਂ ਕਰ ਸਕਦੇ ਹੋ, ਪਰ ਤੁਹਾਨੂੰ ਘਰੋਂ ਬਾਹਰ ਨਿਕਲਣਾ ਪੈਣਾ, ਕੋਈ ਨਾ ਕੋਈ ਨੌਕਰੀ ਪਹਿਲਾਂ ਸ਼ੁਰੂਆਤ ਕਿਤੋਂ ਨਾ ਕਿਤੋਂ ਕਰਨੀ ਪੈਣੀ ਹੈ। ਸੋ ਪਹਿਲੀ ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਇਸੇ ਤਰ੍ਹਾਂ ਦੀ ਹੀ, ਉਹ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਇਹ securityguard ਔਰ ਸਿਕਿਉਰਿਟੀ ਸੁਪਰਵਾਈਜ਼ਰ ਦੀਆਂ ਪੋਸਟਾਂ ਆਈਆਂ ਨੇ। ਸਾਬਕਾ ਫੌਜੀਆਂ ਨੂੰ ਇਹਦੇ ਵਿੱਚ ਪਹਿਲ ਦਿੱਤੀ ਜਾਣੀ ਹੈ, ਪਰ ਜਿਹੜੇ ਨੌਜਵਾਨ ਸਿਵਲਨ ਨੇ, ਜਿਨ੍ਹਾਂ ਨੇ ਐਨਸੀਸੀ ਰੱਖੀ, ਐਨਸੀਸੀ ਕੈਡਟ ਜਿਹੜੇ ਰਹੇ ਨੇ, ਉਹ ਵੀ ਅਪਲਾਈ ਕਰ ਸਕਦੇ ਨੇ। ਤੁਹਾਡੀ ਯੋਗਤਾ ਦੇ ਹਿਸਾਬ ਨਾਲ ਤੁਹਾਨੂੰ ਵਿਚਾਰਿਆ ਜਾਏਗਾ। securityguard ਵਾਸਤੇ ਦਸਵੀਂ ਪਾਸ ਹੋਣਾ ਚਾਹੀਦਾ ਹੈ। ਹਾਈਟ ਜਿਹੜੀ ਤੁਹਾਡੀ ਇੱਕ ਸੌ ਸੱਤਰ ਸੈਂਟੀਮੀਟਰ, ਛਾਤੀ ਚੈਸਟ ਜਿਹੜੀ ਤੁਹਾਡੀ ਅੱਸੀ ਸੈਂਟੀਮੀਟਰ ਸੈਂਟੀਮੀਟਰ ਹੋਣੀ ਚਾਹੀਦੀ ਆ।
ਔਰ ਸੁਪਰਵਾਈਜ਼ਰ ਦੀ ਪੋਸਟ ਵਾਸਤੇ ਬਾਰ੍ਹਵੀਂ ਪਾਸ ਤੁਹਾਡੀ ਯੋਗਤਾ ਹੋਣੀ ਚਾਹੀਦੀ ਹੈ। ਬਾਕੀ ਸਾਰਾ ਕੁਝ ਤੁਹਾਡਾ ਹਾਈਟ ਔਰ ਤੁਹਾਡੀ ਜਿਹੜੀ ਚੈਸਟ ਹੈ, ਉਹ ਸੇਮ ਰਹਿਣ ਵਾਲੀ ਹੈ। ਫਿਜ਼ੀਕਲ ਟੈਸਟ ਤੁਹਾਡਾ ਲਿਆ ਜਾਣਾ ਪ੍ਰੋਪਰ, ਉਹਦੇ ਵਿੱਚ ਤੁਹਾਡੀ ਆਈ ਸਾਈਡ ਨਿਗਾਹ ਵੀ ਜਿਹੜੀ ਉਹ ਚੈੱਕ ਹੋਣੀ ਹੈ, ਤੁਹਾਡੀ ਨਿਗਾਹ ਬਿਲਕੁਲ ਠੀਕ ਹੋਣੀ ਚਾਹੀਦੀ ਹੈ। ਉਮਰ ਇਹਦੇ ਵਿੱਚ ਵੀਹ ਤੋਂ ਚਾਲੀ ਸਾਲ ਰੱਖੀ ਗਈ ਹੈ। ਤਨਖਾਹ ਇਹਦੇ ਵਿੱਚ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਰਹਿਣ ਵਾਲੀ ਹੈ। ਤੁਹਾਡੀ ਯੋਗਤਾ ਦੇ ਹਿਸਾਬ ਨਾਲ, ਤੁਹਾਡੀ ਇੰਟਰਵਿਊ ਦੇ ਹਿਸਾਬ ਨਾਲ ਜਿਹੜੀ ਹੈ ਤੁਹਾਡੀ ਤਨਖਾਹ ਉਹ ਸਿਲੈਕਟ ਕੀਤੀ ਜਾਏਗੀ। ਔਰ ਤੁਸੀਂ ਇਹਦੇ ਵਿੱਚ ਕੋਈ ਰਿਟਨ ਟੈਸਟ ਨਹੀਂ ਦੇਣਾ, ਕੋਈ ਫੀਸ ਅਪਲਾਈ ਨਹੀਂ ਕਰਨੀ, ਸਿਰਫ ਤੁਹਾਡੀ ਜਿਹੜੀ ਇੰਟਰਵਿਊ ਹੋਣੀ ਹੈ। ਸੋ ਅਪਲਾਈ ਤੁਸੀਂ ਜਿਹੜਾ ਕਿਵੇਂ ਕਰਨਾ, ਵੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਆਪਣੇ ਸਾਰੇ ਅਸਲੀ ਡਾਕੂਮੈਂਟ ਲੈ ਲਓ, ਨਾਲ ਉਹਨਾਂ ਦੀ ਫੋਟੋ ਕਾਪੀਆਂ ਲੈ ਲਓ ਔਰ ਤੁਹਾਡਾ ਪਾਸਪੋਰਟ ਸਾਈਜ਼ ਫੋਟੋਆਂ, ਤੁਹਾਡੇ ਬੈਂਕ ਅਕਾਊਂਟ ਦੀ ਕਾਪੀ, ਆਰਮੀ ਦਾ ਤੁਹਾਡਾ ਪੀਪੀਓ, ਡਿਸਚਾਰਜ ਬੁੱਕ, ਤੁਹਾਡਾ exservicemen the I card ਔਰ ਉਹ ਸਾਰੇ ਜੇਕਰ ਤੁਹਾਡਾ ਕੋਲ ਕੋਈ ਐਕਸਪੀਰੀਅੰਸ ਹੈ, ਉਹ ਤੁਸੀਂ ਆਪਣੇ ਫਾਇਰ ਫਾਈਟਿੰਗ ਦਾ ਸਰਟੀਫਿਕੇਟ ਆ, ਉਹ ਨਾਲ ਲੈ ਲਓ। ਇਹ ਤੁਸੀਂ ਚੰਡੀਗੜ੍ਹ ਰੋਡ, ਲੁਧਿਆਣਾ, ਝੱਬੇਵਾਲ ਵਿਖੇ ਜਿਹੜੀ ਕੰਪਨੀ ਹੈ, ਇਹਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ, ਵੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ। F M C G ਰਿਨੋਵਡ ਇਹ ਕੰਪਨੀ ਹੈ, ਇਹਦੇ ਵਿੱਚ ਜਿਹੜੀ ਹੈ securityguard ਔਰ ਸੁਪਰਵਾਈਜ਼ਰ ਦੀ ਭਰਤੀ ਕੀਤੀ ਜਾਣੀ ਹੈ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਸ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦੇ ਹੋ, ਪਚਾਨਵੇਂ ਛੇ ਸੌ ਇਕਿਆਸੀ ਦਸ ਇੱਕ ਸੌ ਗਿਆਰਾਂ, ਨੌਂ ਪੰਜ ਛੇ ਅੱਠ ਇੱਕ ਇੱਕ ਜ਼ੀਰੋ ਇੱਕ ਇੱਕ ਇੱਕ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਵੀ ਤੁਸੀਂ ਵਧੇਰੇ ਜਾਣਕਾਰੀ ਜਿਹੜੀ ਜਾਣ ਤੋਂ ਪਹਿਲਾਂ ਲੈ ਸਕਦੇ ਹੋ। ਲੁਧਿਆਣਾ ਔਰ ਉਹਦੇ ਆਸ-ਪਾਸ ਦੇ ਨੇੜੇ ਦੇ ਸਾਬਕਾ ਫੌਜੀ ਵੀਰ ਔਰ ਐਨਸੀਸੀ ਰੱਖਣ ਵਾਲੇ ਜਿਹੜੇ, ਜਿਨ੍ਹਾਂ ਨੇ ਪੜ੍ਹਾਈ ਦੇ ਵਿੱਚ ਐਨਸੀਸੀ ਰੱਖੀ ਸੀ, ਕੈਡਿਟ ਜਿਹੜੇ ਰਹੇ ਨੇ, ਉਹ ਇਹਦੇ ਵਾਸਤੇ ਪਹੁੰਚ ਕਰ ਸਕਦੇ ਨੇ। ਦੂਜੀ ਭਰਤੀ ਜਿਹੜੀ ਪੰਜਾਬ ਦੇ ਵਿੱਚ ਆਈ ਹੈ, ਉਹ ਆਈ ਹੈ ਪੰਜਾਬ ਦੀ ਸਭ ਤੋਂ ਵੱਡੀ ਜਿਹੜੀ ਰਾਮਾ ਰਿਫਾਈਨਰੀ ਆ ਬਠਿੰਡਾ ਜ਼ਿਲ੍ਹੇ ਦੇ ਵਿੱਚ, ਉੱਥੇ ਜਿਹੜੀ ਭਰਤੀ ਕੀਤੀ ਜਾਣੀ ਹੈ। ਇਹਦੇ ਵਿੱਚ ਪਹਿਲੀਆਂ ਨੇ ਗਨਮੈਨ ਦੀਆਂ ਪੋਸਟਾਂ। ਉਹਦੇ ਵਿੱਚ ਜੰਮੂ ਜਾਂ ਪੰਜਾਬ ਦਾ ਤੁਹਾਡੇ ਕੋਲ ਹਥਿਆਰ ਦਾ ਜਿਹੜਾ ਵੈਪਨ ਦਾ ਜਿਹੜਾ ਲਾਇਸੈਂਸ ਹੋਣਾ ਚਾਹੀਦਾ ਔਰ ਤੁਹਾਡਾ ਲਾਇਸੈਂਸ ਆ ਆਨਲਾਈਨ ਚੜ੍ਹਿਆ ਹੋਣਾ ਚਾਹੀਦਾ। ਫਿਜ਼ੀਕਲ ਤੁਸੀਂ ਫਿੱਟ ਹੋਣੇ ਚਾਹੀਦੇ ਹੋ। ਤਨਖਾਹ ਇਹਦੇ ਵਿੱਚ ਪੱਚੀ ਹਜ਼ਾਰ ਤੋਂ ਲੈ ਕੇ ਸਤਾਈ ਹਜ਼ਾਰ ਤੱਕ ਹੈ ਜਿਹੜੀ securityguard ਦੀ ਜਿਹੜੀ, ਔਰ ਇਹਦੇ ਵਿੱਚ ਸਿਰਫ ਸਾਬਕਾ ਫੌਜੀ ਵੀਰ ਹੀ ਸੰਪਰਕ ਕਰਨ, ਇਹ ਜ਼ਰੂਰ ਧਿਆਨ ਵਿੱਚ ਰੱਖਿਓ। ਔਰ ਇਹਦੇ ਵਿੱਚ ਪੋਸਟਾਂ ਨੇ ਸੁਪਰਵਾਈਜ਼ਰ ਦੀਆਂ ਵੀ, ਸ਼ਿਫਟਾਂ ਦੇ ਵਿੱਚ ਤੁਹਾਡੀ ਡਿਊਟੀ ਹੋਣੀ ਹੈ ਔਰ ਚਾਰ ਦਿਨ, ਛੱਬੀ ਦਿਨ ਤੁਹਾਡੀ ਜਿਹੜੀ ਡਿਊਟੀ ਹੋਣੀ ਮਹੀਨੇ ਦੇ ਵਿੱਚ, ਸੰਡੇ ਜਿਹੜਾ ਤੁਹਾਡਾ ਆਫ ਹੋਣਾ ਜਾਂ ਚਾਰ ਦਿਨ ਕੋਈ ਵੀ ਤੁਹਾਨੂੰ ਜਿਹੜੇ ਕੰਪਨੀ ਵੱਲੋਂ ਆਫ ਉਹ ਦਿੱਤੇ ਜਾਣਗੇ। ਜਿਹੜਾ ਤਾਂ ਹੈ securityguard, ਉਹਦੇ ਵਿੱਚ ਸਿਪਾਹੀ ਤੋਂ ਲੈ ਕੇ ਹੌਲਦਾਰ ਰੈਂਕ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਜਿਹੜਾ ਸੁਪਰਵਾਈਜ਼ਰ, ਉਹਦੇ ਵਿੱਚ ਏਸੀਪੀ, ਨਾਇਬ ਸੂਬੇਦਾਰ, ਸੂਬੇਦਾਰ, ਸੂਬੇਦਾਰ ਮੇਜਰ, ਆਨਰੇਰੀ ਲੈਫਟੀਨੈਂਟ ਜਾਂ ਕੈਪਟਨ, ਉਹ ਵੀ ਅਪਲਾਈ ਕਰ ਸਕਦੇ ਨੇ। ਇਹਦੇ ਵਿੱਚ ਵੀ ਜਿਹੜੀ ਤੁਹਾਡੀ ਡਿਊਟੀ ਹੈ, ਉਹ ਸ਼ਿਫਟਾਂ ਵਿੱਚ ਰਹਿਣ ਵਾਲੀ ਹੈ। ਤੇ ਤੀਜੀ ਜਿਹੜੀ ਪੋਸਟ ਹੈ ਕੰਪਿਊਟਰ ਮੈਨੇਜਰ ਦੀ, ਇਹਦੇ ਵਿੱਚ ਵੀ ਆਰਮੀ ਰਿਟਾਇਰਡ ਪਰਸਨ ਚਾਹੀਦਾ ਹੈ। ਜੇ ਜੇਸੀਓ ਰੈਂਕ ਹੋਵੇ ਤਾਂ ਬਹੁਤ ਵਧੀਆ, ਨਹੀਂ ਤਾਂ ਜੇ ਕਲਰਕ ਤੋਂ ਰਿਟਾਇਰ ਹੋਇਆ ਏਸੀਪੀ, ਨਾਇਬ ਸੂਬੇਦਾਰ ਹੈ, ਹੌਲਦਾਰ ਰੈਂਕ ਤੱਕ ਵੀ ਜਿਹੜਾ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਫੌਜ ਦੇ ਵਿੱਚੋਂ ਤੁਸੀਂ ਕਲਰਕ ਦੀ ਨੌਕਰੀ ਕਰਕੇ ਪੈਨਸ਼ਨ ਆਏ ਹੋ, ਰਿਟਾਇਰ ਹੋਏ ਹੋ, ਉਹਨਾਂ ਨੂੰ ਜਿਹੜੀ ਇਹਦੇ ਵਿੱਚ ਪਹਿਲ ਦਿੱਤੀ ਜਾਏਗੀ। ਕੰਪਿਊਟਰ ਦੇ ਤੁਸੀਂ ਮਾਹਰ ਹੋਣੇ ਚਾਹੀਦੇ ਹੋ ਔਰ ਇਹਦੇ ਵਿੱਚ ਤਨਖਾਹ ਜਿਹੜੀ ਤੁਹਾਡੀ ਚਾਲੀ ਹਜ਼ਾਰ ਤੋਂ ਬਿਆਲੀ ਹਜ਼ਾਰ ਪਰ ਮੰਥ ਰਹਿਣ ਵਾਲੀ ਹੈ। ਇਹਦੇ ਵਿੱਚ ਵੀ ਤੁਹਾਡੀ ਜਿਹੜੀ ਡਿਊਟੀ ਹੈ, ਉਹ ਸ਼ਿਫਟਾਂ 'ਚ ਹੋਣੀ ਹੈ। ਸੋ ਜਿਹੜੇ ਵੀ ਵੀਰ ਲੁਧਿਆਣਾ ਜਾਂ ਰਾਮਾ ਰਿਫਾਈਨਰੀ ਬਠਿੰਡਾ ਦੇ ਵਿੱਚ ਨੌਕਰੀ ਵਾਸਤੇ ਅਪਲਾਈ ਕਰਨ ਦੇ ਚਾਹਵਾਨ ਨੇ, ਸੋ ਲੁਧਿਆਣਾ ਦਾ ਮੈਂ ਨੰਬਰ ਤੁਹਾਨੂੰ ਦੱਸ ਦਿੱਤਾ ਹੈ। ਰਾਮਾ ਰਿਫਾਈਨਰੀ ਵਿੱਚ ਨੌਕਰੀ ਲੱਗਣ ਵਾਸਤੇ ਇਹ ਜਿਹੜੀਆਂ ਪੋਸਟਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ, ਸਿਰਫ ਸਾਬਕਾ ਫੌਜੀ ਵੀਰ ਉਹ ਫੋਨ ਕਰ, ਨੰਬਰ ਤੁਸੀਂ ਨੋਟ ਕਰ ਲਓ, ਨੌਂ ਚਾਰ ਸੱਤ ਅੱਠ ਦੋ ਪੰਜ ਤਿੰਨ ਤਿੰਨ ਇੱਕ, ਨੌਂ ਚਾਰ ਸੱਤ ਅੱਠ ਦੋ ਛੇ ਪੰਜ ਤਿੰਨ ਤਿੰਨ ਇੱਕ। ਇਸ ਨੰਬਰ ਤੇ ਸੰਪਰਕ ਕਰਕੇ ਬਠਿੰਡਾ ਜ਼ਿਲ੍ਹੇ ਦੇ, ਮਾਨਸਾ ਦੇ, ਮੌੜ ਦੇ, ਰਾਮਪੁਰਾ ਦੇ, ਡੱਬਵਾਲੀ ਦੇ ਨੇੜੇ ਦੇ ਜਿਹੜੇ ਸਾਬਕਾ ਫੌਜੀ ਵੀਰ ਨੇ, ਜੇਸੀਓ ਰੈਂਕ ਖਾਸ ਕਰਕੇ, ਉਹ ਜਿਹੜੇ ਇਹਦੇ ਇਸ ਨੰਬਰ ਤੇ ਸੰਪਰਕ ਕਰਕੇ ਸੁਪਰਵਾਈਜ਼ਰ ਦੀ ਪੋਸਟ ਵਾਸਤੇ ਤੇ ਜਿਹੜੇ ਓਆਰ ਰੈਂਕ ਨੇ ਉਹ securityguard ਦੀ ਪੋਸਟ ਵਾਸਤੇ ਇਸ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਨੇ। ਵੱਧ ਤੋਂ ਵੱਧ ਜਾਣਕਾਰੀ ਹੋਰਨਾਂ ਗਰੁੱਪਾਂ ਵਿੱਚ ਵੀ ਸ਼ੇਅਰ ਕਰ ਦਿਓ, ਜਿਹੜੇ ਵੀਰਾਂ ਨੂੰ ਨੌਕਰੀ ਦੀ ਜ਼ਰੂਰਤ ਹੋਏਗੀ, ਸੋ ਉਹਨਾਂ ਦਾ ਭਲਾ ਹੋ ਜਾਏਗਾ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।